ਪੰਜਾਬ ਦੇ ਲੁਧਿਆਣਾ ਦੇ ਵਿੱਚ ਤੇਜ਼ ਰਫ਼ਤਾਰ ਕਾਰ ਡਿਵਾਈਡਰ ਦੇ ਨਾਲ ਟਕਰਾ ਗਈ। ਉਸ ਵੇਲੇ ਉਸ ਦੇ ਵਿੱਚ ਪੰਜ ਲੋਕ ਸੀ, ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸਾ ਇੰਨਾ ਭਿਆਨਕ ਦੱਸਿਆ ਜਾ ਰਿਹਾ ਹੈ ਕਿ ਕਿਸੇ ਦਾ ਸਿਰ ਫਟ ਗਿਆ ਤੇ ਕਿਸੇ ਦੀ ਗਰਦਨ ਧੜ ਤੋਂ ਅਲੱਗ ਹੋ ਗਈ। ਦੇਰ ਰਾਤ ਇੱਕ ਵਜੇ ਦੋ ਐਂਬੂਲੈਂਸਾਂ ਦੇ ਵਿੱਚ ਮ੍ਰਿਤਕਾਂ ਦੀ ਅ, ਦੇਹ ਨੂੰ ਸਿਵਲ ਹਸਪਤਾਲ ਲਿਆਇਆ ਗਿਆ ਅਤੇ ਫਿਲਹਾਲ ਹ- ਇਹਨਾਂ ਦੇ ਵਿੱਚੋਂ ਕਿਸੇ ਦੀ ਵੀ ਪਹਿਚਾਣ ਜਿਹੜੀ ਹੈ ਨਹੀਂ ਕੀਤੀ ਜਾ ਰਹੀ। ਮ੍ਰਿਤਕਾਂ ਦੇ ਵਿੱਚ ਦੋ ਨਾਬਾਲਿਗ ਕੁੜੀਆਂ ਸਨ ਅਤੇ ਤਿੰਨ ਯੁਵਕ ਦੱਸੇ ਜਾ ਰਹੇ ਹਨ। ਮਰਨ ਵਾਲੇ ਜਗਰਾਉਂ ਦੇ ਦੱਸੇ ਜਾ ਰਹੇ ਹਨ। ਹਾਲਾਂਕਿ ਇਹਨਾਂ ਦੇ ਨਾਂ ਹਜੇ ਤੱਕ ਸਾਹਮਣੇ ਨਹੀਂ ਆਏ ਹਨ। ਹਾਦਸਾ ਦੇਰ ਰਾਤ ਕਰੀਬ ਸਵਾ ਦਸ ਵਜੇ ਲਾਡੋਵਾਲ ਟੋਲ ਪਲਾਜ਼ਾ ਦੇ ਕੋਲ ਹੋਇਆ। ਡਿਵਾਈਡਰ ਦੇ ਨਾਲ ਇਹ ਗੱਡੀ ਟਕਰਾ ਕੇ ਪੂਰੀ ਤਰ੍ਹਾਂ ਪਲਟ ਗਈ। ਮਿਲੀ ਜਾਣਕਾਰੀ ਮੁਤਾਬਿਕ ਕਾਰ ਨੰਬਰ P B ਦਸ D H ਚਾਰ ਛੇ ਇੱਕ ਨੌਂ ਸਾਊਥ ਸਿਟੀ ਵੱਲ ਲਾਡੋਵਾਲ ਨੂੰ ਜਾ ਰਹੀ ਸੀ ਅਤੇ ਓਵਰ ਸਪੀਡ ਹੋਣ ਦੇ ਕਾਰਨ ਕਾਰ ਜਿਹੜੀ ਹੈ ਬੇਕਾਬੂ ਹੋ ਗਈ ਅਤੇ ਡਿ- ਡਿਵਾਈਡਰ ਦੇ ਨਾਲ ਟਕਰਾ ਗਈ ਤੇ ਸੜਕ ਦੇ ਵਿੱਚੋਂ ਵਿੱਚ ਹੀ ਪਲਟ ਗਈ। ਉਹ ਕਾਫੀ ਦੂਰ ਤੱਕ ਜਿਹੜੀ ਹੈ ਘਿਸੜਦੀ ਹੋਈ ਇਹ ਕਾਰ ਗਈ ਤੇ ਜਿਸ ਦੇ ਵਿੱਚ ਹਾਦਸੇ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਗਈ। ਕਿਸੇ ਦਾ ਹੱਥ ਸਰੀਰ ਤੋਂ ਅਲੱਗ ਹੋ ਗਿਆ, ਕਿਸੇ ਦਾ ਪੈਰ ਕੱਟ ਗਿਆ। ਮੌਕੇ ਤੇ ਹੀ ਸੂਚਨਾ ਮਿਲਦੇ ਹੋਏ ਥਾਣਾ ਲਾਡੋਵਾਲ ਦੇ ਏਐਸਆਈ ਕਸ਼ਮੀਰ ਸਿੰਘ ਮੌਕੇ ਤੇ ਪੁੱਜ ਗਏ ਅਤੇ ਤੁਰੰਤ ਉਹਨਾਂ ਨੇ ਐਨਐਚਏਆਈ ਦੀ ਐਂਬੂਲੈਂਸ ਨੂੰ ਸੂਚਨਾ ਦਿੱਤੀ। ਸੂਚਨਾ ਮਿਲਦੇ ਹੀ ਮੌਕੇ ਤੇ ਐਂਬੂਲੈਂਸ ਪਹੁੰਚ ਗਈ ਅਤੇ ਅ, ਜਿਹੜੇ ਮ੍ਰਿਤਕਾਂ ਦੀ ਦੇਹਾਂ ਸੀ, ਉਹਨਾਂ ਨੂੰ ਕਾਰ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਮ੍ਰਿਤਕਾਂ ਦੇ ਪਰਿਵਾਰਾਂ ਦੇ ਨਾਲ ਸੰਪਰਕ ਕਰਨ ਦੀ ਜਿਹੜੀ ਹੈ ਕੋਸ਼ਿਸ਼ ਜਾਰੀ ਕੀਤੀ ਜਾ ਰਹੀ ਹੈ। ਹਾਦਸੇ ਦੇ ਵਿੱਚ ਅ, ਉਹਦੇ ਕਾਰਨਾਂ ਦਾ ਵੀ ਨਾਲੇ ਪਤਾ ਲਗਾਇਆ ਜਾ ਰਿਹਾ ਹੈ।